ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। Mark Carney ਦੀ ਚੀਨੀ ਪ੍ਰੀਮੀਅਰ ਲੀ ਕਿਆਂਗ ਨਾਲ ਮੁਲਾਕਾਤ, ਪ੍ਰਧਾਨ ਮੰਤਰੀ ਨੇ ਚੀਨ ਨਾਲ ਟੈਰਿਫ ਦੇ ਮੁੱਦੇ ਤੇ ਹੱਲ ਦੀ ਜਤਾਈ ਉਮੀਦ। Deportation ਦੇ ਕੰਢੇ ਤੇ ਖੜ੍ਹੇ ਪੰਜਾਬੀ ਨੂੰ ਮਿਲੀ ਵੱਡੀ ਰਾਹਤ, ਅਦਾਲਤ ਨੇ ਨਵੇਂ ਸਿਰੇ ਤੋਂ ਮੁਕੱਦਮਾ ਚਲਾਉਣ ਦੇ ਦਿੱਤੇ ਹੁਕਮ। ਪ੍ਰਾਈਵੇਸੀ ਕਮਿਸ਼ਨਰਾਂ ਦੀ ਜਾਂਚ 'ਚ ਹੋਇਆ ਵੱਡਾ ਖੁਲਾਸਾ, TikTok ਨੇ ਬੱਚਿਆਂ ਤੋਂ ਇਕੱਠੀ ਕੀਤੀ ਸੰਵੇਦਨਸ਼ੀਲ ਜਾਣਕਾਰੀ। ਟੋਰਾਂਟੋ ਮੌਂਟਰੀਅਲ ਵਿਚਾਲੇ ਨਾਨ ਸਟਾਪ ਟ੍ਰੇਨਾਂ ਦਾ ਟਰਾਇਲ, ਕਿੰਗਸਟਨ ਦੇ ਲੋਕ ਵਾਇਆ ਰੇਲ ਦੇ ਫੈਸਲੇ ਤੋਂ ਹੋਏ ਨਿਰਾਸ਼। ਕੈਨੇਡਾ ਦੇ ਪ੍ਰਧਾਨ ਮੰਤਰੀ Mark Carney ਨੇ ਚੀਨੀ ਪ੍ਰੀਮੀਅਰ ਲੀ ਕਿਆਂਗ ਨਾਲ ਮੁਲਾਕਾਤ ਕੀਤੀ ਹੈ। ਇਸ ਮਗਰੋਂ ਮੀਡੀਆ ਨਾਲ ਗੱਲਬਾਤ ਦੌਰਾਨ ਕਾਰਨੀ ਨੇ ਕਿਹਾ ਕਿ ਉਹਨਾਂ ਦੀ ਚੀਨੀ ਪ੍ਰੀਮੀਅਰ ਨਾਲ ਸਕਾਰਾਤਮਕ ਵਪਾਰਕ ਗੱਲਬਾਤ ਹੋਈ ਹੈ ਤੇ ਉਹ ਉਮੀਦ ਕਰਦੇ ਨੇ ਕਿ ਸਮੇਂ ਦੇ ਨਾਲ ਇਹ ਗੱਲਬਾਤ ਹੋਰ ਡੂੰਘੀ ਹੋਵੇਗੀ, ਕਿਉਂਕਿ ਦੋਵੇਂ ਦੇਸ਼ ਟੈਰਿਫ ਟਕਰਾਅ ਚੋਂ ਨਿਕਲਣ ਦਾ ਰਸਤਾ ਲੱਭ ਰਹੇ ਨੇ। ਪਿਛਲੇ ਸਾਲ ਕੈਨੇਡਾ ਦੁਆਰਾ ਚੀਨ ਦੇ ਬਣੇ ਇਲੈਕਟ੍ਰਿਕ ਵਾਹਨਾਂ ਦੇ ਨਾਲ-ਨਾਲ ਚੀਨੀ ਸਟੀਲ ਅਤੇ ਐਲੂਮੀਨੀਅਮ ਦੀ ਦਰਾਮਦ ਤੇ ਟੈਰਿਫ ਲਗਾਉਣ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਸਬੰਧ ਵਿਗੜ ਗਏ ਸਨ। ਬੀਜਿੰਗ ਨੇ ਕੈਨੇਡੀਅਨ ਕਨੋਲਾ ਦੀ ਦਰਾਮਦ ਤੇ ਭਾਰੀ ਟੈਕਸ ਲਗਾ ਕੇ ਜਵਾਬੀ ਕਾਰਵਾਈ ਕੀਤੀ ਸੀ। ਤਾਜ਼ਾ ਮੁਲਾਕਾਤ ਤੋਂ ਬਾਅਦ ਕਾਰਨੀ ਨੇ ਟੈਰਿਫ ਮੁੱਦੇ ਦੇ ਹੱਲ ਦੀ ਉਮੀਦ ਜਤਾਈ ਹੈ।
ਪੀਐਮ ਕਾਰਨੀ ਨੇ ਇਹ ਟਿੱਪਣੀਆਂ ਨਿਊਯਾਰਕ ਸਿਟੀ ਦੇ ਵਿੱਚ ਚੀਨ ਦੇ ਅਗਲੇ ਸਭ ਤੋਂ ਉੱਚੇ ਦਰਜੇ ਦੇ ਅਧਿਕਾਰੀ ਪ੍ਰੀਮੀਅਰ ਲੀ ਕਿਆਂਗ ਦੇ ਨਾਲ ਸਕਾਰਾਤਮਕ ਗੱਲਬਾਤ ਵਜੋਂ ਦੱਸੀਆਂ। ਕਾਰਨੀ ਨੇ ਸੰਯੁਕਤ ਰਾਸ਼ਟਰ ਮਹਾਸਭਾ ਤੋਂ ਬਾਅਦ ਪੱਤਰਕਾਰਾਂ ਨਾਲ ਗੱਲ ਕਰਦਿਆਂ ਆਖਿਆ ਕਿ ਸਾਡੇ ਕੋਲ ਬਹੁਤ ਹੀ ਰਚਨਾਤਮਕ ਚਰਚਾਵਾਂ ਹੋਈਆਂ ਨੇ, ਜੋ ਪਹਿਲਾਂ ਹੋਈਆਂ ਫੋਨ ਕਾਲਾਂ ਤੇ ਆਧਾਰਿਤ ਸਨ, ਜੋ ਸਾਡੇ ਵਪਾਰ ਮੰਤਰੀਆਂ ਵਿਚਾਲੇ ਆਦਾਨ ਪ੍ਰਦਾਨ ਤੇ ਆਧਾਰਿਤ ਸਨ, ਤੇ ਹੁਣ ਇਹ ਚਰਚਾਵਾਂ ਹੋਰ ਡੂੰਘੀਆਂ ਹੋਣਗੀਆਂ। ਕਾਰਨੀ ਨੇ ਉਮੀਦ ਕੀਤੀ ਹੈ ਕਿ ਸਹੀ ਸਮੇਂ ਤੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੇ ਨਾਲ ਵੀ ਮੁਲਾਕਾਤ ਹੋ ਜਾਵੇਗੀ।
Well, thanks for the question. As I'm sure you know, but just to underscore, China is Canada's second largest trading partner. It has been for a long time. And there is a very broad range of commercial relationships that already exist and a much larger range of opportunities for both countries in developing the relationship. You mentioned some of them, clean and conventional energy. China, for example, is one of the purchasers of liquefied natural gas in the LNG project, which has just begun shipping gas. I should say LNG 1 because there's a second phase of that potentially. So in conventional energy, but as well in clean energy. That's one example. There are a range of opportunities, obviously, in agriculture and elsewhere. And I would, so take that as the first point. We can go into more detail if you wish. The second is There is some alignment of tariffs with the United States, and I will highlight particularly in the steel sector, where we've been very clear in the approach that we have taken, and we had an open discussion I did with the Premier and our Chinese colleagues about that and the reasons for that. The fact is that North America has an integrated steel market. Canada has the most open steel market in the world. We contribute to the competitiveness of many American industries, including the auto sector. And that's worth preserving. That's part of the discussions we're having with the Americans. But that is the first best use of Canadian steel and protecting those Canadian jobs. And this government is resolute about doing that.
ਕਾਬਿਲੇ ਗੌਰ ਹੈ ਕਿ ਕੈਨੇਡਾ ਦੇ ਚੀਨ ਦੇ ਨਾਲ ਦਹਾਕਿਆਂ ਤੋਂ ਗੁੰਝਲਦਾਰ ਵਪਾਰਕ ਤੇ ਕੂਟਨੀਤਿਕ ਸੰਬੰਧ ਰਹੇ ਨੇ। ਇਸ ਸਾਲ ਦੋਵਾਂ ਦੇਸ਼ਾਂ ਵਿਚਾਲੇ ਇੱਕ ਦੂਜੇ ਦੇ ਵਿਰੁੱਧ ਵਪਾਰ ਯੁੱਧ ਸ਼ੁਰੂ ਹੋਇਆ ਹੈ। ਇਸ ਵਿੱਚ ਕੈਨੇਡਾ ਨੇ ਚੀਨੀ ਇਲੈਕਟ੍ਰਿਕ ਵਾਹਨਾਂ ਤੇ 100% ਟੈਰਿਫ ਲਗਾਇਆ ਹੈ ਅਤੇ ਚੀਨ ਨੇ ਕਨੋਲਾ ਬੀਜ ਅਤੇ ਸੂਰ ਸਮੁੰਦਰੀ ਭੋਜਨ ਤੇ ਵੀ ਇਸੇ ਤਰ੍ਹਾਂ ਦੇ ਟੈਰਿਫ ਲਗਾ ਕੇ ਜਵਾਬੀ ਕਾਰਵਾਈ ਕੀਤੀ ਹੈ।
34 ਸਾਲ ਤੋਂ ਕੈਨੇਡਾ 'ਚ ਰਹਿ ਰਹੇ ਪੰਜਾਬੀ ਨੂੰ ਡਿਪੋਰਟ ਕਰਨ ਦੇ ਹੁਕਮ ਟਲ ਗਏ ਨੇ। ਨੀਲਮ ਕਮਲਜੀਤ ਸਿੰਘ ਗਰੇਵਾਲ ਨੇ ਨਸ਼ਾ ਤਸਕਰੀ ਦੇ ਮਾਮਲੇ 'ਚ ਆਪਣਾ ਕਬੂਲਨਾਮਾ ਵਾਪਸ ਲੈਣ ਦਾ ਐਲਾਨ ਕੀਤਾ ਹੈ। ਉਸ ਨੇ ਦਾਅਵਾ ਕੀਤਾ ਕਿ Immigration ਸਿੱਟਿਆਂ ਬਾਰੇ ਵਕੀਲ ਸਹੀ ਜਾਣਕਾਰੀ ਦਿੰਦਾ ਤਾਂ ਉਹ ਕਦੇ ਵੀ ਕਬੂਲਨਾਮਾ ਦਾਖਲ ਨਾ ਕਰਦਾ। ਨੀਲਮ ਕਮਲਜੀਤ ਸਿੰਘ ਗਰੇਵਾਲ ਨੇ BC ਦੀ ਅਪੀਲ ਅਦਾਲਤ ਨੂੰ ਗੁਜ਼ਾਰਿਸ਼ ਕੀਤੀ ਕਿ ਨਵੇਂ ਸਿਰੇ ਤੋਂ ਮੁਕੱਦਮਾ ਚਲਾਉਣ ਦੇ ਹੁਕਮ ਦਿੱਤੇ ਜਾਣ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਨੀਲਮ ਕਮਲਜੀਤ ਸਿੰਘ ਗਰੇਵਾਲ 1991 'ਚ ਕੈਨੇਡਾ ਪੁੱਜਾ, ਜਦੋਂ ਉਸ ਦੀ ਉਮਰ ਸਿਰਫ 18 ਸਾਲ ਸੀ। ਸਮਾਂ ਲੰਘਿਆ ਤਾਂ ਉਸ ਦਾ ਵਿਆਹ ਹੋ ਗਿਆ ਤੇ ਪਰਿਵਾਰ ਅੱਗੇ ਵਧਣ ਲੱਗਾ, ਪਰ ਬਦਕਿਸਮਤੀ ਨਾਲ ਉਹ ਹੈਰੋਇਨ ਦਾ ਆਦੀ ਬਣ ਗਿਆ ਸੀ। ਦਸੰਬਰ 2015 'ਚ ਉਸ ਨੂੰ ਨਸ਼ਾ ਤਸਕਰੀ ਦੇ ਮਾਮਲੇ 'ਚ ਗ੍ਰਿਫਤਾਰ ਕਰ ਲਿਆ ਗਿਆ। ਪਹਿਲਾ ਮਾਮਲਾ ਚੱਲ ਹੀ ਰਿਹਾ ਸੀ ਕਿ ਜੂਨ 2016 'ਚ ਮੁੜ ਗ੍ਰਿਫਤਾਰੀ ਹੋ ਗਈ। ਪੁਲਿਸ ਨੇ ਉਸ ਕੋਲੋਂ ਮਾਮੂਲੀ ਮਾਤਰਾ 'ਚ ਪਾਬੰਦੀਸ਼ੁਦਾ ਨਸ਼ੇ ਬਰਾਮਦ ਕੀਤੇ ਤੇ ਵੱਖ-ਵੱਖ ਦੋਸ਼ ਆਇਦ ਕੀਤੇ ਗਏ। ਕੈਨੇਡੀਅਨ ਸਿਟੀਜ਼ਨ ਨਾ ਹੋਣ ਕਾਰਨ Immigration ਮੁਸ਼ਕਲਾਂ ਦੀ ਚਿੰਤਾ ਉਸ ਨੂੰ ਵੱਢ-ਵੱਢ ਖਾ ਰਹੀ ਸੀ। ਉਸ ਵੇਲੇ ਤੱਕ ਗਰੇਵਾਲ ਨੂੰ ਕੈਨੇਡਾ 'ਚ 27 ਸਾਲ ਹੋ ਚੁੱਕੇ ਸਨ ਤੇ ਉਸ ਦੀ ਪਤਨੀ ਅਤੇ 3 ਬੱਚੇ ਉਸ ਉੱਤੇ ਹੀ ਨਿਰਭਰ ਸਨ। ਜੁਲਾਈ 2018 'ਚ ਅਦਾਲਤ ਨੇ ਕਿਹਾ ਕਿ ਗਰੇਵਾਲ ਨਵੇਂ ਵਕੀਲ ਦੀਆਂ ਸੇਵਾਵਾਂ ਲੈ ਰਿਹਾ ਏ ਤੇ ਸਰਕਾਰੀ ਵਕੀਲ ਨਾਲ ਸਹਿਮਤੀ ਤਹਿਤ ਮੁਅੱਤਲ ਸਜ਼ਾ ਤੇ ਪ੍ਰੋਬੇਸ਼ਨ ਦੀ ਅਪੀਲ ਦਾਖਲ ਕੀਤੀ ਜਾ ਰਹੀ ਹੈ। ਨਵੇਂ ਵਕੀਲ ਨੇ ਗਰੇਵਾਲ ਨੂੰ ਸੁਝਾਅ ਦਿੱਤਾ ਕਿ ਉਹ ਗੁਨਾਹ ਕਬੂਲ ਕਰ ਲਵੇ ਤੇ ਉਸ ਨੂੰ ਕੋਈ Immigration ਸਿੱਟਾ ਨਹੀਂ ਭੁਗਤਣਾ ਪਵੇਗਾ, ਪਰ ਇਹ ਵੱਡੀ ਭੁੱਲ ਸਾਬਤ ਹੋਈ। ਗਰੇਵਾਲ ਨੂੰ ਕੋਈ ਸਜ਼ਾ ਨਹੀਂ ਸੁਣਾਈ ਗਈ, ਪਰ Immigration ਅਤੇ ਰਿਫਿਊਜੀ ਐਕਟ ਕਹਿੰਦਾ ਹੈ ਕਿ ਅਜਿਹੇ ਕਿਸੇ ਵੀ ਅਪਰਾਧ ਲਈ ਦੋਸ਼ੀ ਕਰਾਰ ਦਿੱਤਾ ਜਾਣਾ ਜਿਸ ਦੀ ਸਜ਼ਾ 10 ਸਾਲ ਹੋਵੇ, ਪਰਮਾਨੈਂਟ ਰੈਜ਼ੀਡੈਂਸੀ ਰੱਦ ਹੋਣ ਦਾ ਆਧਾਰ ਬਣਦਾ ਹੈ।
ਨੀਲਮ ਕਮਲਜੀਤ ਸਿੰਘ ਗਰੇਵਾਲ ਦੇ ਮੁਕੱਦਮੇ ਦਾ ਫੈਸਲਾ ਅਗਸਤ 2022 ਚ ਆਇਆ ਤੇ ਦਸੰਬਰ 2023 ਚ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਸੰਮਣ ਆ ਗਏ। 19 ਜੁਲਾਈ 2024 ਨੂੰ ਗਰੇਵਾਲ ਨੂੰ ਕੈਨੇਡਾ ਤੋਂ ਡਿਪੋਰਟ ਕਰਨ ਦੇ ਹੁਕਮ ਵੀ ਜਾਰੀ ਕਰ ਦਿੱਤੇ ਗਏ। ਗਰੇਵਾਲ ਨੇ ਅਪੀਲ ਅਦਾਲਤ ਨੂੰ ਦੱਸਿਆ ਕਿ ਜੇ Immigration ਦੇ ਮੁੱਦੇ ਤੇ ਸਹੀ ਜਾਣਕਾਰੀ ਦਿੱਤੀ ਜਾਂਦੀ ਤਾਂ ਉਹ ਕਦੇ ਵੀ ਕਬੂਲਨਾਮਾ ਦਾਖਲ ਨਾ ਕਰਦਾ। ਅਦਾਲਤ 'ਚ ਇਹ ਨੁਕਤਾ ਵੀ ਉੱਠਿਆ ਕਿ ਕਬੂਲਨਾਮਾ ਦਾਖਲ ਕਰਨ ਦੀ ਪ੍ਰਕਿਰਿਆ ਫੋਨ ਰਾਹੀਂ ਹੋਈ ਅਤੇ ਪੰਜਾਬੀ 'ਚ ਗੱਲ ਸਮਝਾਉਣ ਵਾਲਾ ਦੁਭਾਸ਼ੀਆ ਮੌਜੂਦ ਨਹੀਂ ਸੀ। ਅਪੀਲ ਅਦਾਲਤ ਨੇ ਗਰੇਵਾਲ ਦੀਆਂ ਦਲੀਲਾਂ ਨਾਲ ਸਹਿਮਤੀ ਜ਼ਾਹਰ ਕਰਦਿਆਂ ਕਬੂਲਨਾਮਾ ਰੱਦ ਕਰ ਦਿੱਤਾ ਤੇ ਨਵੇਂ ਸਿਰੇ ਤੋਂ ਮੁਕੱਦਮਾ ਚਲਾਉਣ ਦੇ ਹੁਕਮ ਦਿੱਤੇ। ਕੈਨੇਡਾ ਦੇ ਪ੍ਰਾਈਵੇਸੀ ਕਮਿਸ਼ਨਰਾਂ ਵੱਲੋਂ ਕੀਤੀ ਗਈ ਇੱਕ ਸਾਂਝੀ ਜਾਂਚ 'ਚ ਸਾਹਮਣੇ ਆਇਆ ਹੈ ਕਿ TikTok ਬੱਚਿਆਂ ਨੂੰ ਆਪਣੇ ਪਲੇਟਫਾਰਮ ਤੋਂ ਦੂਰ ਰੱਖਣ ਲਈ ਜੋ ਉਪਾਅ ਵਰਤ ਰਿਹਾ ਹੈ, ਉਹ ਅਸਰਦਾਰ ਨਹੀਂ। ਇਸ ਤੋਂ ਵੀ ਵੱਡੀ ਚਿੰਤਾ ਦੀ ਗੱਲ ਇਹ ਹੈ ਕਿ TikTok ਨੇ ਕੈਨੇਡਾ 'ਚ ਕਈ ਬੱਚਿਆਂ ਦੀ ਸੰਵੇਦਨਸ਼ੀਲ ਨਿੱਜੀ ਜਾਣਕਾਰੀ ਇਕੱਠੀ ਕੀਤੀ ਹੈ। ਇਹ ਜਾਂਚ ਫੈਡਰਲ ਪ੍ਰਾਈਵੇਸੀ ਕਮਿਸ਼ਨਰ ਅਤੇ ਕਿਊਬਿਕ, ਬ੍ਰਿਟਿਸ਼ ਕੋਲੰਬੀਆ ਤੇ ਅਲਬਰਟਾ ਦੇ ਕਮਿਸ਼ਨਰਾਂ ਨੇ ਮਿਲ ਕੇ ਕੀਤੀ ਸੀ। ਜਾਂਚ ਦਾ ਮਕਸਦ ਇਹ ਸਮਝਣਾ ਸੀ ਕਿ TikTok ਆਪਣੀ ਐਪ ਦੇ ਨੌਜਵਾਨ ਵਰਤੋਂਕਾਰਾਂ ਦੀ ਨਿੱਜਤਾ ਨਾਲ ਕਿਵੇਂ ਪੇਸ਼ ਆਉਂਦਾ ਹੈ ਤੇ ਕੀ ਉਹ ਉਹਨਾਂ ਦੀ ਨਿੱਜੀ ਜਾਣਕਾਰੀ ਇਕੱਠੀ ਕਰਨ, ਵਰਤਣ ਜਾਂ ਸਾਂਝਾ ਕਰਨ ਲਈ ਸਹੀ ਅਤੇ ਸੱਚਮੁੱਚ 'ਚ ਸਹਿਮਤੀ ਲੈ ਰਿਹਾ ਹੈ ਜਾਂ ਨਹੀਂ। TikTok ਦੀਆਂ ਸ਼ਰਤਾਂ 13 ਸਾਲ ਤੋਂ ਘੱਟ ਉਮਰ ਦੇ ਉਪਭੋਗਤਾਵਾਂ ਨੂੰ ਇਸ ਪਲੇਟਫਾਰਮ ਦੀ ਵਰਤੋਂ ਕਰਨ ਦੀ ਇਜਾਜ਼ਤ ਨਹੀਂ ਦਿੰਦੀਆਂ। ਕਿਊਬਿਕ 'ਚ ਇਹ ਉਮਰ ਸੀਮਾ 14 ਸਾਲ ਹੈ। ਰਿਪੋਰਟ ਅਨੁਸਾਰ TikTok ਦੇ ਉਮਰ ਦੀ ਤਸਦੀਕ ਕਰਨ ਬਾਬਤ ਨਾਕਾਫੀ ਉਪਾਵਾਂ ਦੇ ਨਤੀਜੇ ਵਜੋਂ ਕੰਪਨੀ ਨੇ ਵੱਡੀ ਗਿਣਤੀ 'ਚ ਕੈਨੇਡੀਅਨ ਬੱਚਿਆਂ ਦੀ ਨਿੱਜੀ ਜਾਣਕਾਰੀ ਇਕੱਠੀ ਕੀਤੀ, ਜਿਸ ਵਿੱਚ ਉਹ ਜਾਣਕਾਰੀ ਵੀ ਸ਼ਾਮਲ ਹੈ ਜਿਸ ਨੂੰ ਦਫ਼ਤਰ ਸੰਵੇਦਨਸ਼ੀਲ ਮੰਨਦੇ ਨੇ। ਰਿਪੋਰਟ 'ਚ ਕਿਹਾ ਗਿਆ ਹੈ ਕਿ TikTok ਹਰੇਕ ਸਾਲ ਲਗਭਗ 5 ਲੱਖ ਨਾਬਾਲਗ ਅਕਾਊਂਟ ਹਟਾਉਂਦਾ ਹੈ, ਪਰ ਇਹ ਕੰਪਨੀ ਇਹਨਾਂ ਬੱਚਿਆਂ ਦੀ ਜਾਣਕਾਰੀ ਪਹਿਲਾਂ ਹੀ ਇਕੱਠੀ ਕਰ ਚੁੱਕੀ ਹੁੰਦੀ ਹੈ। ਇਹ ਜਾਣਕਾਰੀ ਵਰਤ ਕੇ TikTok ਉਹਨਾਂ ਨੂੰ ਟਾਰਗੇਟਿਡ ਵਿਗਿਆਪਨ ਅਤੇ ਉਹਨਾਂ ਦੀ ਪਸੰਦ ਦੇ ਅਨੁਸਾਰ ਸਮੱਗਰੀ ਦਿਖਾਉਂਦਾ ਹੈ। ਫੈਡਰਲ ਪ੍ਰਾਈਵੇਸੀ ਕਮਿਸ਼ਨਰ ਫਿਲਿਪ ਡੁਫਰੇਨ ਨੇ ਕਿਹਾ ਹੈ ਕਿ ਨੌਜਵਾਨ ਅਕਸਰ ਨਿੱਜਤਾ ਸੰਬੰਧੀ ਖਤਰਿਆਂ ਤੋਂ ਅਣਜਾਣ ਹੁੰਦੇ ਨੇ ਤੇ ਉਹਨਾਂ ਨੂੰ ਆਸਾਨੀ ਨਾਲ ਅਜਿਹੇ ਤਰੀਕਿਆਂ ਨਾਲ ਲੁਭਾਇਆ ਜਾਂਦਾ ਹੈ ਜੋ ਉਹਨਾਂ ਤੋਂ ਨਿੱਜੀ ਜਾਣਕਾਰੀ ਲੈਣ ਜਾਂ ਖਰੀਦਦਾਰੀ ਵਾਲੇ ਰਵੱਈਏ ਵੱਲ ਮੋੜ ਸਕਦੇ ਨੇ। ਰਿਪੋਰਟ ਦੇ ਆਖਰੀ ਹਿੱਸੇ 'ਚ ਦੱਸਿਆ ਗਿਆ ਕਿ TikTok ਨੇ ਹੁਣ ਆਪਣੀ ਉਮਰ ਦੀ ਤਸਦੀਕ ਕਰਨ ਵਾਲੀਆਂ ਪ੍ਰਣਾਲੀਆਂ ਨੂੰ ਹੋਰ ਮਜ਼ਬੂਤ ਬਣਾਉਣ ਦਾ ਵਾਅਦਾ ਕੀਤਾ ਹੈ ਤਾਂ ਜੋ ਨਾਬਾਲਗ ਬੱਚਿਆਂ ਨੂੰ ਪਲੇਟਫਾਰਮ ਤੋਂ ਦੂਰ ਰੱਖਿਆ ਜਾ ਸਕੇ। ਕਮਿਸ਼ਨਰ ਡੁਫਰੇਨ ਨੇ ਕਿਹਾ ਹੈ ਕਿ ਉਹ ਅਤੇ ਉਹਨਾਂ ਦੇ ਸਾਥੀ ਇਹ ਯਕੀਨੀ ਬਣਾਉਣ ਲਈ ਨਿਗਰਾਨੀ ਕਰਦੇ ਰਹਿਣਗੇ ਕਿ TikTok ਆਪਣੇ ਕੀਤੇ ਵਾਅਦੇ ਤੇ ਖਰਾ ਉਤਰੇ। ਵਾਇਆ ਰੇਲ ਮੌਂਟਰੀਅਲ ਅਤੇ ਟੋਰਾਂਟੋ ਦੇ ਵਿਚਕਾਰ ਤੇਜ਼ ਆਵਾਜਾਈ ਪ੍ਰਦਾਨ ਕਰਨ ਦੇ ਉਦੇਸ਼ ਨਾਲ ਨਾਨ ਸਟਾਪ ਟ੍ਰੇਨਾਂ ਸ਼ੁਰੂ ਕਰ ਰਹੀ ਹੈ, ਪਰ ਕੈਨੇਡਾ ਦੇ ਇਹਨਾਂ ਦੋ ਸਭ ਤੋਂ ਵੱਡੇ ਸ਼ਹਿਰਾਂ ਦੇ ਵਿਚਕਾਰ ਕੁਝ ਭਾਈਚਾਰੇ ਆਪਣੇ ਆਪ ਨੂੰ ਅਣਗੌਲਿਆ ਮਹਿਸੂਸ ਕਰ ਰਹੇ ਨੇ। 3 ਮਹੀਨਿਆਂ ਦੇ ਟਰਾਇਲ ਦੌਰਾਨ ਦੋਵਾਂ ਸ਼ਹਿਰਾਂ ਵਿਚਕਾਰ ਕੋਈ ਵਿਚਕਾਰਲਾ ਸਟੇਸ਼ਨ ਸਟਾਪ ਨਹੀਂ ਹੋਵੇਗਾ। ਵਾਇਆ ਰੇਲ ਨੇ ਇੱਕ ਈਮੇਲ ਬਿਆਨ 'ਚ ਕਿਹਾ ਕਿ ਇਹ ਪਾਇਲਟ ਪ੍ਰੋਜੈਕਟ ਤੇਜ਼ ਅਤੇ ਵਧੇਰੇ ਕੁਸ਼ਲ ਡਾਊਨਟਾਊਨ ਟੂ ਡਾਊਨਟਾਊਨ ਯਾਤਰਾ ਦੀ ਮੰਗ ਨੂੰ ਪਰਖਣ ਲਈ ਤਿਆਰ ਕੀਤਾ ਗਿਆ ਹੈ।
ਕੁਝ ਟ੍ਰੇਨਾਂ ਅੱਜ ਦੇ ਸਮੇਂ ਨਾਲੋਂ 30 ਤੋਂ 40 ਮਿੰਟ ਪਹਿਲਾਂ ਪਹੁੰਚਣ ਦੀ ਉਮੀਦ ਹੈ। ਕੰਪਨੀ ਨੇ ਕਿਹਾ ਕਿ ਕੈਨੇਡਾ ਦੇ ਦੋ ਸਭ ਤੋਂ ਵੱਡੇ ਸ਼ਹਿਰਾਂ ਵਿਚਕਾਰ ਤੇਜ਼ ਯਾਤਰਾ ਸਮੇਂ ਦੀ ਜਾਂਚ ਕਰਕੇ ਅਸੀਂ ਯਾਤਰੀਆਂ ਨੂੰ ਫਲਾਈਟ ਜਾਂ ਡਰਾਈਵਿੰਗ ਦੀ ਬਜਾਏ ਟ੍ਰੇਨਾਂ ਦੀ ਚੋਣ ਕਰਨ ਲਈ ਉਤਸ਼ਾਹਿਤ ਕਰਨਾ ਚਾਹੁੰਦੇ ਹਾਂ। ਓਂਟਾਰੀਓ ਦੇ ਕਿੰਗਸਟਨ 'ਚ ਇਸ ਦਾ ਮਤਲਬ ਹੈ ਕਿ ਰੋਜ਼ਾਨਾ 5 ਟ੍ਰੇਨਾਂ ਘੱਟ ਰੁਕਣਗੀਆਂ। ਮੇਅਰ ਬ੍ਰਾਇਨ ਪੈਟਰਸਨ ਨੇ ਕਿਹਾ ਹੈ ਕਿ ਇਸ ਫੈਸਲੇ ਨੇ ਨਿਰਾਸ਼ਾ ਪੈਦਾ ਕੀਤੀ ਹੈ, ਕਿਉਂਕਿ ਇਹ ਫੈਸਲਾ ਬਿਨਾਂ ਸਲਾਹ ਮਸ਼ਵਰੇ ਦੇ ਲਿਆ ਗਿਆ ਹੈ। ਉਹਨਾਂ ਕਿਹਾ ਕਿ ਇਸ ਕਮੀ ਨਾਲ ਯਾਤਰੀਆਂ ਦੀ ਗਿਣਤੀ ਘਟੇਗੀ, ਜਿਸ ਨਾਲ ਹੋਰ ਵੀ ਸੇਵਾ ਕਟੌਤੀਆਂ ਹੋ ਸਕਦੀਆਂ ਨੇ। ਅਜਿਹਾ ਲੱਗਦਾ ਹੈ ਕਿ ਅਸੀਂ ਗਲਤ ਦਿਸ਼ਾ ਵੱਲ ਵਧ ਰਹੇ ਨੇ। ਉਹਨਾਂ ਨੇ ਕਿਹਾ ਕਿ ਰੂਟ ਦੇ ਨਾਲ-ਨਾਲ ਰਹਿਣ ਵਾਲੇ 10 ਲੱਖ ਲੋਕਾਂ ਨੂੰ ਨਜ਼ਰਅੰਦਾਜ਼ ਕਰਨਾ ਇੱਕ ਗਲਤੀ ਹੈ। ਉਹਨਾਂ ਨੇ ਵਾਇਆ ਰੇਲ ਨੂੰ ਨਗਰ ਪਾਲਿਕਾਵਾਂ ਨਾਲ ਤਾਲਮੇਲ ਕਰਨ ਦੀ ਅਪੀਲ ਕੀਤੀ ਤੇ ਕਿਹਾ ਕਿ ਉਹਨਾਂ ਨੂੰ ਇਸ ਬਦਲਾਅ ਬਾਰੇ ਸਿਰਫ ਖਬਰਾਂ ਤੋਂ ਪਤਾ ਲੱਗਾ। ਅਸੀਂ ਅਸਲ 'ਚ ਯਾਤਰੀਆਂ ਦੀ ਗਿਣਤੀ ਵਧਾਉਣ ਅਤੇ ਕਿੰਗਸਟਨ ਵਾਸੀਆਂ ਲਈ ਰੇਲ ਨੂੰ ਵੀ ਇੱਕ ਆਕਰਸ਼ਕ ਵਿਕਲਪ ਬਣਾਉਣ ਦੇ ਤਰੀਕੇ ਲੱਭ ਰਹੇ ਹਾਂ। ਵਾਇਆ ਰੇਲ ਨੇ ਕਿਹਾ ਕਿ ਉਹ ਨਿਰਾਸ਼ਾ ਨੂੰ ਸਮਝਦੇ ਨੇ, ਪਰ ਕਿਹਾ ਕਿ ਕਿੰਗਸਟਨ 154 ਹਫ਼ਤਾਵਾਰੀ ਰਵਾਨਗੀਆਂ ਜਾਂ ਦਿਨ ਵਿੱਚ 25 ਟ੍ਰੇਨਾਂ ਦੇ ਨਾਲ ਕੈਨੇਡਾ 'ਚ ਸਭ ਤੋਂ ਵੱਧ ਸੇਵਾ ਪ੍ਰਾਪਤ ਸਟੇਸ਼ਨ ਰਹੇਗਾ। ਵਾਇਆ ਰੇਲ ਨੇ ਕਿਹਾ ਕਿ ਟ੍ਰਾਇਲ ਦੌਰਾਨ ਜੋ ਟ੍ਰੇਨਾਂ ਸਿੱਧੀਆਂ ਚੱਲਣਗੀਆਂ, ਉਹਨਾਂ ਦੀ ਵਰਤੋਂ ਕਿੰਗਸਟਨ 'ਚ ਰੋਜ਼ਾਨਾ ਔਸਤ 80 ਯਾਤਰੀ ਕਰਦੇ ਨੇ। ਕੰਪਨੀ ਨੇ ਕਿਹਾ ਕਿ ਪਾਇਲਟ ਪ੍ਰੋਜੈਕਟ ਲਈ ਚੁਣੀਆਂ ਗਈਆਂ ਟ੍ਰੇਨਾਂ 'ਚ ਇਸ ਰੂਟ ਤੇ ਦੂਜੀਆਂ ਟ੍ਰੇਨਾਂ ਨਾਲੋਂ ਘੱਟ ਯਾਤਰੀ ਹੁੰਦੇ ਨੇ ਤੇ ਇਹ ਪਹਿਲਾਂ ਹੀ ਯਾਤਰੀਆਂ ਦੀ ਇੱਕ ਵੱਡੀ ਗਿਣਤੀ ਲੈ ਕੇ ਜਾਂਦੀਆਂ ਨੇ। ਪਰ ਟੂਰਿਜ਼ਮ ਕਿੰਗਸਟਨ ਦੀ CEO Megan night ਨੇ ਕਿਹਾ ਹੈ ਕਿ ਉਹਨਾਂ ਦੇ ਸ਼ਹਿਰ ਨੂੰ ਹੋਰ ਟ੍ਰੇਨ ਸੇਵਾ ਦੀ ਲੋੜ ਹੈ। ਕਿੰਗਸਟਨ ਅਤੇ ਟਾਪੂਆਂ ਦੇ ਲਿਬਰਲ ਸੰਸਦ ਮੈਂਬਰ ਮਾਰਕ ਗ੍ਰੇਟਸਨ ਨੇ ਕਿਹਾ ਹੈ ਕਿ ਉਹ ਇਸ ਫੈਸਲੇ ਤੋਂ ਬੇਹੱਦ ਨਿਰਾਸ਼ ਨੇ ਤੇ ਉਹ ਇਸ ਮੁੱਦੇ ਨੂੰ ਟਰਾਂਸਪੋਰਟ ਮੰਤਰੀ ਸਟੀਵਨ ਮੈਕਨਿਨ ਕੋਲ ਉਠਾਉਣਗੇ। ਕੈਨੇਡਾ 'ਚ ਵਿਦੇਸ਼ੀ ਕਾਮਿਆਂ ਦੇ ਜੀਵਨ ਸਾਥੀ ਅਤੇ common law partner open work permit ਲਈ ਯੋਗ ਹੋ ਸਕਦੇ ਨੇ। ਇਹ ਪਰਮਿਟ ਉਹਨਾਂ ਨੂੰ ਕੈਨੇਡਾ 'ਚ ਲਗਭਗ ਕਿਸੇ ਵੀ ਰੁਜ਼ਗਾਰਦਾਤਾ ਲਈ ਬਿਨਾਂ ਕਿਸੇ ਨੌਕਰੀ ਦੀ ਪੇਸ਼ਕਸ਼ ਜਾਂ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਯਾਨੀ ਕਿ LMIA ਦੇ ਕੰਮ ਕਰਨ ਦੀ ਇਜਾਜ਼ਤ ਦਿੰਦਾ ਹੈ। ਹਾਲਾਂਕਿ ਯੋਗਤਾ ਕਈ ਕਾਰਕਾਂ ਤੇ ਨਿਰਭਰ ਕਰਦੀ ਹੈ, ਜਿਨ੍ਹਾਂ ਵਿੱਚ ਵਿਦੇਸ਼ੀ ਕਾਮੇ ਦਾ ਕਿੱਤਾ, ਕਾਮੇ ਦੁਆਰਾ ਰੱਖੇ ਗਏ ਵਰਕ ਪਰਮਿਟ ਦੀ ਕਿਸਮ ਤੇ ਕੀ ਕਾਮਾ ਸਥਾਈ ਨਿਵਾਸ ਲਈ ਇੱਕ ਰਸਤੇ ਤੇ ਹੈ। ਫੈਡਰਲ ਸਰਕਾਰ ਦੇ ਟੀਰ ਵਰਗੀਕਰਨ ਦੇ ਤਹਿਤ ਉੱਚ ਹੁਨਰਮੰਦ ਅਤੇ ਘੱਟ ਹੁਨਰਮੰਦ ਕਾਮਿਆਂ ਤੇ ਵੱਖ-ਵੱਖ ਨਿਯਮ ਲਾਗੂ ਹੁੰਦੇ ਨੇ ਤੇ ਕੁਝ PR ਪ੍ਰੋਗਰਾਮਾਂ ਜਾਂ ਮੁਕਤ ਵਪਾਰ ਸਮਝੌਤੇ ਵੀ ਇਹ ਨਿਰਧਾਰਤ ਕਰਦੇ ਨੇ ਕਿ ਕੀ ਕੋਈ ਜੀਵਨ ਸਾਥੀ ਜਾਂ ਪਾਰਟਨਰ ਯੋਗਤਾ ਪੂਰੀ ਕਰ ਸਕਦਾ ਹੈ। ਵਿਦੇਸ਼ੀ ਕਾਮੇ ਦੇ ਹੁਨਰ ਪੱਧਰ ਅਤੇ ਉਹਨਾਂ ਕੋਲ ਮੌਜੂਦ ਪਰਮਿਟ ਦੀ ਕਿਸਮ ਨਾਲ ਯੋਗਤਾ ਬਦਲਦੀ ਹੈ। ਜਿਨ੍ਹਾਂ ਕਾਮਿਆਂ ਨੇ Canadian Experience Class, Federal Skilled Worker Program, Provincial Nominee Program ਜਾਂ ਐਗਰੀ ਫੂਡ ਪਾਇਲਟ ਵਰਗੇ ਪ੍ਰੋਗਰਾਮਾਂ ਰਾਹੀਂ PR ਲਈ ਅਰਜ਼ੀ ਦਿੱਤੀ ਹੈ, ਉਹਨਾਂ ਦੇ ਜੀਵਨ ਸਾਥੀ ਅਰਜ਼ੀ ਦੇ ਸਕਦੇ ਨੇ। ਜੇਕਰ ਕਾਮੇ ਦਾ ਪਰਮਿਟ ਘੱਟੋ-ਘੱਟ 6 ਮਹੀਨਿਆਂ ਲਈ ਵੈਧ ਹੈ। ਘੱਟ ਹੁਨਰਮੰਦ ਕਾਮੇ ਦੇ ਜੀਵਨ ਸਾਥੀ ਵੀ ਯੋਗ ਹੋ ਸਕਦੇ ਨੇ ਜੇਕਰ ਕਾਮਾ PR pathway ਤੇ ਹੈ ਅਤੇ ਉਸ ਕੋਲ ਘੱਟੋ-ਘੱਟ 6 ਮਹੀਨਿਆਂ ਦੀ ਵੈਧ ਕੰਮ ਕਰਨ ਦੀ ਇਜਾਜ਼ਤ ਹੈ। ਫਰੈਂਕੋਫੋਨ ਤੇ ਰੂਰਲ ਕਮਿਊਨਿਟੀ Immigration ਪਾਇਲਟ ਇਸ ਤੋਂ ਛੋਟ ਹਨ, ਜਿਨ੍ਹਾਂ ਦੇ ਆਪਣੇ ਨਿਯਮ ਨੇ। ਕੁਝ ਸਮੂਹਾਂ ਨੂੰ ਆਪਣੇ ਜੀਵਨ ਸਾਥੀਆਂ ਨੂੰ ਓਪਨ ਵਰਕ ਪਰਮਿਟ ਲਈ ਯੋਗ ਬਣਾਉਣ ਤੋਂ ਬਾਹਰ ਰੱਖਿਆ ਗਿਆ ਹੈ। ਇਹਨਾਂ ਵਿੱਚ ਉਹ ਵਿਦੇਸ਼ੀ ਕਾਮੇ ਸ਼ਾਮਲ ਨੇ ਜਿਨ੍ਹਾਂ ਦੇ ਸ਼ਰਨਾਰਥੀ ਦਾਅਵੇ ਜਾਂ ਬੇਦਖਲੀ ਦੇ ਆਦੇਸ਼ ਪੈਂਡਿੰਗ ਨੇ। ਅੰਤਰਰਾਸ਼ਟਰੀ ਵਿਦਿਆਰਥੀ ਜੋ ਕੋ-ਆਪ ਪਰਮਿਟ ਅਤੇ ਜਾਂ ਬਿਨਾਂ ਪਰਮਿਟ ਦੇ ਕੈਂਪਸ ਤੋਂ ਬਾਹਰ ਕੰਮ ਕਰ ਰਹੇ ਨੇ। ਉਹ ਕਾਮੇ ਜਿਨ੍ਹਾਂ ਕੋਲ ਪਹਿਲਾਂ ਹੀ ਜੀਵਨ ਸਾਥੀ ਦਾ ਓਪਨ ਵਰਕ ਪਰਮਿਟ ਹੈ। ਕਾਮੇ ਦੀ ਯੋਗਤਾ ਤੋਂ ਇਲਾਵਾ ਜੀਵਨ ਸਾਥੀਆਂ ਨੂੰ ਵੈਧ ਅਸਥਾਈ ਨਿਵਾਸੀ ਦਰਜਾ ਰੱਖਣਾ ਚਾਹੀਦਾ ਹੈ। ਆਪਣੇ ਅਤੇ ਪਰਿਵਾਰ ਨੂੰ ਸਹਾਇਤਾ ਦੇਣ ਲਈ ਫੰਡਾਂ ਦਾ ਸਬੂਤ ਦਿਖਾਉਣਾ ਚਾਹੀਦਾ ਹੈ। ਕੋਈ ਅਪਰਾਧਿਕ ਰਿਕਾਰਡ ਨਹੀਂ ਹੋਣਾ ਚਾਹੀਦਾ ਤੇ ਬੇਨਤੀ ਕਰਨ ਤੇ ਪੁਲਿਸ ਸਰਟੀਫਿਕੇਟ ਪ੍ਰਦਾਨ ਕਰਨਾ ਚਾਹੀਦਾ ਹੈ। ਚੰਗੀ ਸਿਹਤ 'ਚ ਹੋਣਾ ਚਾਹੀਦਾ ਹੈ ਤੇ ਲੋੜ ਪੈਣ ਤੇ ਡਾਕਟਰੀ ਜਾਂਚ ਕਰਵਾਉਣੀ ਚਾਹੀਦੀ ਹੈ। ਇੱਕ ਵਾਰ ਉਹਨਾਂ ਦਾ ਪਰਮਿਟ ਖਤਮ ਹੋਣ ਤੇ ਕੈਨੇਡਾ ਛੱਡ ਦੇਣਾ ਚਾਹੀਦਾ ਹੈ। ਜੇਕਰ ਕਾਨੂੰਨੀ ਤੌਰ ਤੇ ਵਿਆਹਿਆ ਹੋਇਆ ਹੈ ਤਾਂ ਜੀਵਨ ਸਾਥੀ ਨੂੰ ਮਾਨਤਾ ਦਿੱਤੀ ਜਾਂਦੀ ਹੈ, ਜਦਕਿ ਕਾਮਨ ਲਾ ਪਾਰਟਨਰਜ਼ ਨੂੰ ਘੱਟੋ-ਘੱਟ 12 ਮਹੀਨੇ ਨਾਲ ਰਹਿਣ ਦਾ ਸਬੂਤ ਦੇਣਾ ਪਵੇਗਾ। ਪੰਜਾਬੀ ਮੂਲ ਦੇ ਵੈਟਰਨਰੀ ਡਾਕਟਰ ਹਾਕਮ ਭੁੱਲਰ ਨੇ ਕਾਲਜ ਆਫ ਵੈਟਰੇਰੀਅਨਜ਼ ਵਿਰੁੱਧ ਨਸਲੀ ਭੇਦਭਾਵ ਨੂੰ ਲੈ ਕੇ ਲੜੀ ਕਾਨੂੰਨੀ ਲੜਾਈ ਅਤੇ ਜਿੱਤ ਤੇ ਕਿਤਾਬ ਲਿਖੀ ਹੈ। ਉਹਨਾਂ ਦੀ ਕਿਤਾਬ Underdog: A Veterinarian's Fight Against Racism and Injustice ਨੂੰ ਇੱਕ ਸਮਾਗਮ 'ਚ ਲਾਂਚ ਕੀਤਾ ਗਿਆ। ਡਾਕਟਰ ਭੁੱਲਰ ਨੇ ਦੱਸਿਆ ਕਿ ਪੰਜਾਬ ਤੋਂ ਵੈਟਰਨਰੀ ਦੀ ਡਿਗਰੀ ਕਰਨ ਉਪਰੰਤ ਉਹ 90 ਦੇ ਦਹਾਕੇ ਦੌਰਾਨ ਕੈਨੇਡਾ ਆ ਗਏ। ਕੈਨੇਡਾ ਆਉਣ ਦੇ ਕੁਝ ਮਹੀਨਿਆਂ 'ਚ ਹੀ ਉਹਨਾਂ ਨੇ ਵੈਟਰਨਰੀ ਡਾਕਟਰ ਬਣਨ ਲਈ ਲੋੜੀਂਦੇ ਲਿਖਤੀ ਪੇਪਰ ਪਾਸ ਕਰ ਲਏ ਤੇ ਪ੍ਰੈਕਟੀਕਲ ਪੇਪਰ ਤੋਂ ਪਹਿਲਾਂ ਕੈਨੇਡੀਅਨ ਤਜਰਬਾ ਹਾਸਲ ਕਰਨ ਲਈ ਵੱਖ-ਵੱਖ ਕਲੀਨਿਕਾਂ 'ਚ ਵਲੰਟੀਅਰ ਤੌਰ ਤੇ ਕੰਮ ਕਰਨ ਦਾ ਸੋਚਿਆ। ਕੈਨੇਡਾ 'ਚ ਮੁੱਢਲੇ ਚੁਣੌਤੀਪੂਰਨ ਦੌਰ ਬਾਰੇ ਦੱਸਦਿਆਂ ਭੁੱਲਰ ਨੇ ਕਿਹਾ ਕਿ ਮੈਨੂੰ ਵਲੰਟੀਅਰ ਕੰਮ ਤਾਂ ਕੀ ਮਿਲਣਾ ਸੀ, ਸਗੋਂ ਮੇਰੇ ਨਾਲ ਸਲੀਕੇ ਨਾਲ ਗੱਲਬਾਤ ਵੀ ਨਹੀਂ ਕੀਤੀ ਗਈ। ਲੋਵਾ ਸਟੇਟ ਯੂਨੀਵਰਸਿਟੀ ਤੋਂ ਪੜ੍ਹਾਈ ਕਰਨ ਉਪਰੰਤ ਉਹ 1995 'ਚ ਕੈਨੇਡਾ 'ਚ ਵੈਟਰਨਰੀ ਡਾਕਟਰ ਬਣ ਗਏ। ਆਪਣੀ ਸ਼ੁਰੂਆਤੀ ਪ੍ਰੈਕਟਿਸ ਬਾਰੇ ਜਾਣਕਾਰੀ ਸਾਂਝੀ ਕਰਦੇ ਹੋਏ ਡਾਕਟਰ ਭੁੱਲਰ ਨੇ ਦੱਸਿਆ ਕਿ ਉਹਨਾਂ ਵੱਲੋਂ ਵੈਨਕੂਵਰ 'ਚ ਪਹਿਲਾ ਕਲੀਨਿਕ ਸਥਾਪਿਤ ਕਰਨ ਤੋਂ ਬਾਅਦ 25 ਕਲੀਨਿਕ ਖੋਲ੍ਹੇ ਗਏ। ਉਸ ਸਮੇਂ ਵੈਨਕੂਵਰ ਅਤੇ ਆਸ-ਪਾਸ ਦੇ ਇਲਾਕੇ 'ਚ ਅਵਾਰਾ ਕੁੱਤੇ ਅਤੇ ਬਿੱਲੀਆਂ ਦੀ ਭਰਮਾਰ ਹੁੰਦੀ ਸੀ, ਜਿਨ੍ਹਾਂ ਦੀ ਸਾਂਭ ਸੰਭਾਲ ਅਤੇ ਪਰਿਵਾਰ ਨਿਯੋਜਨ ਬਾਬਤ ਗਤੀਵਿਧੀਆਂ SPCA ਨਾਮੀ ਸੰਸਥਾ ਵੱਲੋਂ ਕੀਤੀਆਂ ਜਾਂਦੀਆਂ ਸਨ। ਡਾਕਟਰ ਭੁੱਲਰ ਨੇ ਆਪਣੇ ਕਲੀਨਿਕ ਤੇ ਅਵਾਰਾ ਕੁੱਤੇ ਅਤੇ ਬਿੱਲੀਆਂ ਦੀ ਨਸਬੰਦੀ ਤੇ ਹੋਰ ਇਲਾਜ ਸਸਤੇ ਰੇਟਾਂ ਉੱਪਰ ਕਰਨਾ ਸ਼ੁਰੂ ਕੀਤਾ, ਜਿਸ ਨਾਲ ਉਹਨਾਂ ਨੂੰ ਲੋਕਾਂ 'ਚ ਬਹੁਤ ਜਲਦੀ ਹੀ ਮਕਬੂਲੀਅਤ ਮਿਲੀ। 2000 ਦੇ ਦਹਾਕੇ ਦੀ ਸ਼ੁਰੂਆਤ 'ਚ ਵੱਡੀ ਪੱਧਰ ਤੇ South Asian veterinary doctor Canada ਆਏ ਤੇ ਖੇਤਰ 'ਚ ਬਹੁਤਾਤ ਹੋਣ ਤੋਂ ਰੋਕਣ ਦੇ ਇਰਾਦੇ ਨਾਲ ਕਾਲਜ ਆਫ ਵੈਟਰੇਰੀਅਨਜ਼ ਵੱਲੋਂ ਡਾਕਟਰ ਬਣਨ ਵਾਲੇ ਬਿਨੈਕਾਰਾਂ ਲਈ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਹੋਣ ਦਾ ਇੱਕ ਔਖਾ ਪੈਮਾਨਾ ਰੱਖ ਦਿੱਤਾ ਗਿਆ। ਡਾਕਟਰ ਭੁੱਲਰ ਨੇ ਕਿਹਾ ਕਿ ਭਾਈਚਾਰੇ ਦੇ ਯੋਗ ਪੇਸ਼ੇਵਰਾਂ ਲਈ ਉਹਨਾਂ ਨੇ ਆਵਾਜ਼ ਚੁੱਕੀ। ਉਹਨਾਂ ਨੇ ਕਾਲਜ 'ਚ ਪੈਨਲ ਤੇ ਬੈਠੇ ਵਿਅਕਤੀਆਂ ਦੀ ਯੋਗਤਾ ਦਾ ਸਬੂਤ ਦੇਣ ਤੇ ਇਨਾਮ ਦੇਣ ਦਾ ਐਲਾਨ ਕਰ ਦਿੱਤਾ, ਜਿਸ ਨਾਲ ਕਾਲਜ ਉੱਪਰ ਸਵਾਲ ਉੱਠਣ ਲੱਗੇ। 2009 'ਚ ਕਾਲਜ ਦੁਆਰਾ ਕੀਤੀ ਗਈ ਇੱਕ ਜਾਂਚ ਤੋਂ ਬਾਅਦ ਡਾਕਟਰ ਭੁੱਲਰ ਦਾ ਲਾਇਸੈਂਸ ਖਤਮ ਕਰ ਦਿੱਤਾ ਗਿਆ, ਜਿਸ ਨੂੰ ਭੁੱਲਰ ਵੱਲੋਂ BC ਦੀ ਸੁਪਰੀਮ ਕੋਰਟ 'ਚ ਚੁਣੌਤੀ ਦਿੱਤੀ ਗਈ, ਜਿੱਥੇ ਫੈਸਲਾ ਡਾਕਟਰ ਹਾਕਮ ਦੇ ਹੱਕ ਦੇ ਵਿੱਚ ਹੋਇਆ। ਡਾਕਟਰ ਭੁੱਲਰ ਨੇ ਕਿਹਾ ਕਿ ਸਾਊਥ ਏਸ਼ੀਅਨ ਡਾਕਟਰਾਂ ਵਿਰੁੱਧ ਕਾਲਜ ਵੱਲੋਂ ਕੀਤੇ ਜਾ ਰਹੇ ਲਗਾਤਾਰ ਧੱਕੇ ਦੇ ਵਿਰੁੱਧ ਉਹਨਾਂ ਵੱਲੋਂ BC human rights tribunal ਦਾ ਰੁਖ ਕੀਤਾ ਗਿਆ। ਆਪਣੀ ਕਾਨੂੰਨੀ ਲੜਾਈ ਬਾਰੇ ਡਾਕਟਰ ਭੁੱਲਰ ਨੇ ਕਿਹਾ ਕਿ ਇਸ ਦੌਰਾਨ ਜਿੱਥੇ ਉਹਨਾਂ ਦੀ ਪ੍ਰੈਕਟਿਸ ਦਾ ਨੁਕਸਾਨ ਹੋਇਆ, ਉੱਥੇ ਹੀ ਵਕੀਲਾਂ ਦੀ ਫੀਸ, ਅਦਾਲਤ 'ਚ ਜਾਣ ਆਉਣ ਸਮੇਤ ਹੋਰਨਾਂ ਥਾਵਾਂ ਉੱਪਰ ਲੱਖਾਂ ਡਾਲਰ ਦਾ ਖਰਚ ਹੋਇਆ। BC ਮਨੁੱਖੀ ਅਧਿਕਾਰ ਟ੍ਰਿਬਿਊਨਲ ਨੇ ਇੱਕ ਦਹਾਕੇ ਤੋਂ ਵੱਧ ਕਾਨੂੰਨੀ ਲੜਾਈ ਤੋਂ ਬਾਅਦ ਪਾਇਆ ਕਿ ਪ੍ਰੋਵਿੰਸ ਦੀ ਵੈਟਰਨਰੀ ਮੈਡੀਕਲ ਐਸੋਸੀਏਸ਼ਨ 13 ਇੰਡੋ ਕੈਨੇਡੀਅਨ ਵੈਟਰਨਰੀ ਡਾਕਟਰਾਂ ਵਿਰੁੱਧ ਪ੍ਰਣਾਲੀਗਤ ਵਿਤਕਰੇ 'ਚ ਸ਼ਾਮਲ ਸੀ। ਇਸ ਤੋਂ ਬਾਅਦ ਕਾਲਜ ਵੱਲੋਂ ਮਾਪਦੰਡਾਂ, ਨਿਰੀਖਣ ਅਤੇ ਅਨੁਸ਼ਾਸਨ ਦੇ ਖੇਤਰਾਂ 'ਚ ਆਪਣੀਆਂ ਪਿਛਲੀਆਂ ਗਲਤੀਆਂ ਨੂੰ ਸਵੀਕਾਰਦੇ ਹੋਏ ਮੁਆਫੀ ਮੰਗੀ ਗਈ। ਡਾਕਟਰ ਭੁੱਲਰ ਅਤੇ ਸਾਥੀਆਂ ਨੇ ਇੱਕ ਦਹਾਕੇ ਤੋਂ ਵੱਧ ਚੱਲੀ ਇਸ ਕਾਨੂੰਨੀ ਲੜਾਈ 'ਚ ਇਸ ਫੈਸਲੇ ਤੋਂ ਬਾਅਦ ਤਸੱਲੀ ਦਾ ਪ੍ਰਗਟਾਵਾ ਕੀਤਾ। ਮੌਂਟਰੀਅਲ ਖੇਤਰ ਦੇ ਇੱਕ ਪੁਲਿਸ ਅਧਿਕਾਰੀ ਵੱਲੋਂ ਗੋਲੀ ਮਾਰ ਕੇ ਮਾਰੇ ਗਏ 15 ਸਾਲਾਂ ਦੇ ਮੁੰਡੇ ਦੇ ਪਰਿਵਾਰ ਨੇ ਇੱਕ ਵਕੀਲ ਹਾਇਰ ਕੀਤਾ ਹੈ, ਜਦਕਿ ਇਸ ਘਟਨਾ 'ਚ ਸ਼ਾਮਲ ਪੁਲਿਸ ਅਧਿਕਾਰੀ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਹੈ। ਨੂਰਾਨ ਰੇਜ਼ਾਈ ਨਾਮ ਦੇ ਇਸ ਮੁੰਡੇ ਦੀ ਮੌਤ ਐਤਵਾਰ ਦੁਪਹਿਰ ਨੂੰ ਹੋਈ, ਜਦੋਂ ਪੁਲਿਸ ਨੂੰ ਮੌਂਟਰੀਅਲ ਦੇ ਦੱਖਣ 'ਚ ਸਥਿਤ ਕਿਊਬਿਕ ਦੇ ਇੱਕ ਸ਼ਾਂਤ ਉਪਨਗਰ ਲੌਂਗੁਏਲ 'ਚ ਹਥਿਆਰਬੰਦ ਲੋਕਾਂ ਦੇ ਇਕੱਠੇ ਹੋਣ ਦੀ ਰਿਪੋਰਟ ਮਿਲੀ ਸੀ। 911 ਤੇ ਕਾਲ ਆਉਣ ਤੋਂ ਕਰੀਬ 10 ਮਿੰਟ ਬਾਅਦ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਉਸ ਗਰੁੱਪ ਨੂੰ ਘੇਰ ਲਿਆ। ਬਿਊਰੋ ਡੇਸ ਇਨਕੁਏਟਸ ਇੰਡੀਪੈਂਡੈਂਟਸ, ਜੋ ਪੁਲਿਸ ਹੱਥੋਂ ਨਾਗਰਿਕਾਂ ਦੇ ਜ਼ਖਮੀ ਜਾਂ ਮਾਰੇ ਜਾਣ ਦੀ ਜਾਂਚ ਕਰਦੀ ਹੈ, ਦੀ ਮੁਖੀ ਬ੍ਰਿਜਟ ਬਿਸ਼ਪ ਨੇ ਦੱਸਿਆ ਕਿ ਜਾਂਚਕਰਤਾਵਾਂ ਨੇ ਮੌਕੇ ਤੋਂ ਸਿਰਫ ਇੱਕ ਹਥਿਆਰ ਜ਼ਬਤ ਕੀਤਾ, ਜੋ ਗੋਲੀ ਚਲਾਉਣ ਵਾਲੇ ਅਧਿਕਾਰੀ ਦਾ ਸੀ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਦੇ ਅਧਿਕਾਰੀਆਂ ਨੇ ਇੱਕ ਬੇਸਬਾਲ ਬੈਟ, ਇੱਕ ਬੈਕਪੈਕ ਅਤੇ ਸਕੀ ਮਾਸਕ ਵੀ ਜ਼ਬਤ ਕੀਤੇ ਨੇ, ਪਰ ਕੋਈ ਤੇਜ਼ਧਾਰ ਹਥਿਆਰ ਨਹੀਂ ਮਿਲਿਆ। ਪਰਿਵਾਰ ਦੇ ਵਕੀਲ ਨੇ ਕਿਹਾ ਕਿ ਇਸ ਬਾਰੇ ਬਹੁਤ ਸਾਰੇ ਸਵਾਲ ਨੇ ਕਿ ਇਹਨਾਂ ਨੌਜਵਾਨਾਂ ਨੂੰ ਪੁਲਿਸ ਨੇ ਕਿਉਂ ਨਿਸ਼ਾਨਾ ਬਣਾਇਆ। ਦੋ ਚਸ਼ਮਦੀਦਾਂ ਨੇ ਮੀਡੀਆ ਨੂੰ ਦੱਸਿਆ ਕਿ ਗੋਲੀਬਾਰੀ ਤੋਂ ਪਹਿਲਾਂ ਨੌਜਵਾਨਾਂ ਦੇ ਇਸ ਗਰੁੱਪ ਨੇ ਦੱਸਿਆ ਸੀ ਕਿ ਉਹ ਨੇੜੇ ਦੇ ਜੰਗਲੀ ਖੇਤਰ 'ਚ ਇੱਕ ਫਿਲਮ ਦੀ ਸ਼ੂਟਿੰਗ ਕਰਨ ਜਾ ਰਹੇ ਨੇ। ਇਸ ਦੇ ਕੁਝ ਮਿੰਟਾਂ ਬਾਅਦ ਹੀ ਗੋਲੀਆਂ ਚੱਲੀਆਂ ਤੇ ਇੱਕ ਚਸ਼ਮਦੀਦ ਨੇ ਕਿਹਾ ਕਿ ਉਸਨੇ ਸੜਕ ਤੇ ਇੱਕ ਖੂਨ ਨਾਲ ਲੱਥਪੱਥ ਨੌਜਵਾਨ ਨੂੰ ਡਿੱਗਿਆਂ ਦੇਖਿਆ। ਵਕੀਲ ਨੇ ਕਿਹਾ ਕਿ ਉਹਨਾਂ ਨੌਜਵਾਨਾਂ ਵੱਲੋਂ ਕੋਈ ਅਪਰਾਧਿਕ ਗਤੀਵਿਧੀ ਜਾਂ ਉਲੰਘਣਾ ਦੀ ਰਿਪੋਰਟ ਨਹੀਂ ਕੀਤੀ ਗਈ ਸੀ। ਸਿਰਫ ਕੁਝ ਨੌਜਵਾਨ ਇੱਕ ਜਨਤਕ ਥਾਂ ਤੇ ਮੌਜੂਦ ਸਨ, ਜੋ ਵਕੀਲ ਦੀ ਰਾਏ 'ਚ ਪੂਰੀ ਤਰ੍ਹਾਂ ਕਾਨੂੰਨੀ ਹੈ। ਪਰਿਵਾਰ ਦਾ ਇਹ ਵੀ ਜਾਣਨਾ ਚਾਹੁਣਾ ਹੈ ਕਿ ਉਹਨਾਂ ਨੂੰ ਨੂਰਾਨ ਦੀ ਮੌਤ ਬਾਰੇ ਦੱਸਣ 'ਚ ਇੰਨੀ ਦੇਰ ਕਿਉਂ ਲੱਗੀ। ਜਿੱਥੇ ਗੋਲੀਬਾਰੀ ਲਗਭਗ 3 ਵਜੇ ਹੋਈ ਸੀ, ਉੱਥੇ ਵਕੀਲ ਨੇ ਕਿਹਾ ਕਿ ਉਹਨਾਂ ਨੂੰ ਨੂਰਾਨ ਨੂੰ ਹਸਪਤਾਲ ਲਿਜਾਏ ਜਾਣ ਬਾਰੇ ਕਰੀਬ 5 ਘੰਟੇ ਬਾਅਦ ਦੱਸਿਆ ਗਿਆ। ਇਸ ਦੌਰਾਨ ਗੋਲੀਬਾਰੀ 'ਚ ਸ਼ਾਮਲ ਲੌਂਗੋਇਲ ਦੇ ਇੱਕ ਪੁਲਿਸ ਅਧਿਕਾਰੀ ਨੂੰ ਅਣਮਿੱਥੇ ਸਮੇਂ ਲਈ ਬਿਮਾਰੀ ਦੀ ਛੁੱਟੀ ਤੇ ਭੇਜ ਦਿੱਤਾ ਗਿਆ। ਫੋਰਸ ਨੇ ਇੱਕ ਬਿਆਨ 'ਚ ਕਿਹਾ ਕਿ ਇਸ ਛੁੱਟੀ ਤੇ ਖਤਮ ਹੋਣ ਤੋਂ ਬਾਅਦ ਜੇਕਰ ਜ਼ਰੂਰੀ ਹੋਇਆ ਤਾਂ ਉਸ ਦੇ ਰੁਤਬੇ ਦਾ ਮੁੜ ਮੁਲਾਂਕਣ ਕੀਤਾ ਜਾਵੇਗਾ।
ਲੌਂਗੋਇਲ ਦੇ ਪੁਲਿਸ ਮੁਖੀ ਪੈਟਰਿਕ ਬੈਲੇਂਜਰ ਨੇ ਕਿਹਾ ਕਿ ਪੁਲਿਸ BEI ਦੀ ਜਾਂਚ 'ਚ ਪੂਰਾ ਸਹਿਯੋਗ ਕਰ ਰਹੀ ਹੈ। ਅਸੀਂ ਪਰਿਵਾਰ, ਦੋਸਤਾਂ ਤੇ ਇਸ ਨੌਜਵਾਨ ਦੇ ਸੰਪਰਕ 'ਚ ਆਏ ਹਰ ਵਿਅਕਤੀ ਦੇ ਡੂੰਘੇ ਦੁੱਖ ਨੂੰ ਸਮਝਦੇ ਹਾਂ। ਅਸੀਂ ਉਹਨਾਂ ਦੇ ਦੁੱਖ ਵਿੱਚ ਸੱਚਮੁੱਚ ਸ਼ਾਮਲ ਹਾਂ। ਨਾ ਹੀ BEI ਤੇ ਨਾ ਹੀ ਪੁਲਿਸ ਫੋਰਸ ਨੇ ਦੱਸਿਆ ਕਿ ਇਸ ਟਕਰਾਅ 'ਚ ਕਿੰਨੇ ਅਧਿਕਾਰੀ ਸ਼ਾਮਲ ਸਨ। ਇੱਕ ਅਸਾਧਾਰਨ ਕਦਮ ਚੁੱਕਦੇ ਹੋਏ ਬਿਊਰੋ ਨੇ ਇਸ ਕੇਸ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ। ਇਹ ਏਜੰਸੀ ਆਮ ਤੌਰ ਤੇ ਆਪਣੀਆਂ ਜਾਂਚਾਂ ਤੇ ਜਨਤਕ ਤੌਰ ਤੇ ਟਿੱਪਣੀ ਨਹੀਂ ਕਰਦੀ ਤੇ ਅਤੀਤ 'ਚ ਪਾਰਦਰਸ਼ਤਾ ਦੀ ਘਾਟ ਲਈ ਇਸ ਦੀ ਆਲੋਚਨਾ ਕੀਤੀ ਜਾਂਦੀ ਰਹੀ ਹੈ। ਪਰ ਅਪ੍ਰੈਲ ਤੋਂ ਬਿਊਰੋ ਦੀ ਅਗਵਾਈ ਕਰ ਰਹੀ ਇੱਕ ਤਜਰਬੇਕਾਰ ਪ੍ਰੋਸੀਕਿਊਟਰ ਬਿਸ਼ਪ ਦੇ ਬੋਲਣ ਦੀ ਲੋੜ ਮਹਿਸੂਸ ਕੀਤੀ ਗਈ। ਬਿਸ਼ਪ ਨੇ ਕਿਹਾ ਕਿ ਪ੍ਰੈਸ ਕਾਨਫਰੰਸ ਦਾ ਉਦੇਸ਼ ਲੋਕਾਂ ਨੂੰ ਸਾਡੀ ਜਾਂਚ 'ਚ ਸਹਿਯੋਗ ਕਰਨ ਲਈ ਕਹਿਣਾ ਹੈ, ਪਰ ਮੈਂ ਚਿੰਤਤ ਹਾਂ ਕਿ ਅਸੀਂ ਸੁਣਿਆ ਹੈ ਕਿ ਬਹੁਤ ਸਾਰੇ ਲੋਕ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕੀ ਹੋ ਰਿਹਾ ਹੈ। ਉਹ ਆਪਣੀਆਂ ਨਿੱਜੀ ਜਾਂਚਾਂ ਕਰ ਰਹੇ ਨੇ। ਬਿਸ਼ਪ ਨੇ ਕਿਹਾ ਕਿ ਲੋਕਾਂ ਕੋਲ ਕੋਈ ਵੀ ਜਾਣਕਾਰੀ ਹੈ ਤਾਂ ਉਹ ਉਹਨਾਂ ਦੀ ਏਜੰਸੀ ਨੂੰ ਦੇਣ। ਜੇ ਕਿਸੇ ਨੇ ਕੁਝ ਦੇਖਿਆ ਹੈ ਜਾਂ ਕੋਈ ਸਬੂਤ ਪ੍ਰਾਪਤ ਕੀਤਾ ਹੈ ਤਾਂ ਕਿਰਪਾ ਕਰਕੇ ਸਾਡੇ ਦਫ਼ਤਰ ਨੂੰ ਕਾਲ ਕਰੋ। ਸਾਡਾ ਮਕਸਦ ਕੀ ਹੋਇਆ ਇਸ ਤੇ ਰੌਸ਼ਨੀ ਪਾਉਣਾ ਹੈ ਤੇ ਅਸੀਂ ਇਹੀ ਕਰ ਰਹੇ ਹਾਂ। ਉਹਨਾਂ ਨੇ ਜਾਂਚਕਰਤਾਵਾਂ ਨੇ ਲਗਭਗ 15 ਚਸ਼ਮਦੀਦਾਂ ਨਾਲ ਮੁਲਾਕਾਤ ਕੀਤੀ, ਜਿਸ ਵਿੱਚ ਬਾਲਗ ਅਤੇ ਨੌਜਵਾਨ ਸ਼ਾਮਲ ਨੇ, ਪਰ ਉਹਨਾਂ ਸਾਰੇ ਨੌਜਵਾਨਾਂ ਨਾਲ ਨਹੀਂ ਜੋ ਗੋਲੀਬਾਰੀ ਦੇ ਸਮੇਂ ਮੌਜੂਦ ਸਨ। ਇਸ ਤੋਂ ਇਲਾਵਾ ਉਸਨੇ ਕਿਹਾ ਕਿ ਏਜੰਸੀ ਦੇ ਕੋਲ 7 ਵੀਡੀਓ ਵੀ ਹਨ ਜਿਨ੍ਹਾਂ ਦਾ ਵਿਸ਼ਲੇਸ਼ਣ ਕੀਤਾ ਜਾ ਰਿਹਾ ਹੈ। ਬਿਊਰੋ ਨੇ ਅਧਿਕਾਰੀ ਦੇ ਹਥਿਆਰ ਨੂੰ ਵੀ ਜਾਂਚ ਲਈ ਭੇਜਿਆ ਹੈ। ਜਿੱਥੇ ਇਹ ਦੁਖਦ ਘਟਨਾ ਵਾਪਰੀ, ਉਹ ਸ਼ਾਂਤ ਉਪਨਗਰ ਦੀ ਗਲੀ 'ਚ ਰਾਤੋਂ ਰਾਤ ਫੁੱਲਾਂ ਤੇ ਨੋਟਸ ਦਾ ਇੱਕ ਯਾਦਗਾਰੀ ਢੇਰ ਬਣ ਗਿਆ, ਜਿਸ ਵਿੱਚ ਵਸਨੀਕ ਹੋਰ ਚੀਜ਼ਾਂ ਜੋੜਨ ਜਾ ਰਹੇ ਨੇ। ਰਜ਼ਾਈ ਦਾ ਪਰਿਵਾਰ ਇਸ ਸਮੇਂ ਸੋਗ 'ਚ ਹੈ ਤੇ ਉਸ ਦੇ ਅੰਤਿਮ ਸੰਸਕਾਰ ਦੀ ਤਿਆਰੀ ਕਰ ਰਿਹਾ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। Mark Carney ਦੀ ਚੀਨੀ ਪ੍ਰੀਮੀਅਰ ਲੀ ਕਿਯਾਂਗ ਨਾਲ ਮੁਲਾਕਾਤ, ਪ੍ਰਧਾਨ ਮੰਤਰੀ ਨੇ ਚੀਨ ਨਾਲ ਟੈਰਿਫ ਦੇ ਮੁੱਦੇ ਤੇ ਹੱਲ ਦੀ ਜਤਾਈ ਉਮੀਦ। Deporਟੇਸ਼ਨ ਦੇ ਕੰਢੇ ਤੇ ਖੜ੍ਹੇ ਪੰਜਾਬੀ ਨੂੰ ਮਿਲੀ ਵੱਡੀ ਰਾਹਤ, ਅਦਾਲਤ ਨੇ ਨਵੇਂ ਸਿਰੇ ਤੋਂ ਮੁਕੱਦਮਾ ਚਲਾਉਣ ਦੇ ਦਿੱਤੇ ਹੁਕਮ। ਪ੍ਰਾਈਵੇਸੀ ਕਮਿਸ਼ਨਰਾਂ ਦੀ ਜਾਂਚ 'ਚ ਹੋਇਆ ਵੱਡਾ ਖੁਲਾਸਾ, TikTok ਨੇ ਬੱਚਿਆਂ ਤੋਂ ਇਕੱਠੀ ਕੀਤੀ ਸੰਵੇਦਨਸ਼ੀਲ ਜਾਣਕਾਰੀ। ਟੋਰਾਂਟੋ ਮੌਂਟਰੀਅਲ ਵਿਚਾਲੇ ਨਾਨ ਸਟਾਪ ਟ੍ਰੇਨਾਂ ਦਾ ਟਰਾਇਲ, ਕਿੰਗਸਟਨ ਦੇ ਲੋਕ ਵਾਇਆ ਰੇਲ ਦੇ ਫੈਸਲੇ ਤੋਂ ਹੋਏ ਨਿਰਾਸ਼। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.